ਕੀ ਤੁਸੀਂ ਚਾਹੁੰਦੇ ਹੋ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ? ਮਹਾਰਾਜ ਨੇ ਬਾਣੀ 'ਚ ਲਿਖਿਆ, ਹਾਂ ਭਾਈ, ਐਸੀ ਜ਼ਿੰਦਗੀ ਲੋਕ ਜਿਉਂਦੇ ਨੇ, ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰ ਜਾਰੀ। ਬਿਨਾਂ ਪਰਮੇਸ਼ਰ ਦੀ ਭਗਤੀ ਤੋਂ ਲੋਕ ਸੱਪ ਵਰਗਾ ਜੀਵਨ ਜਿਉਂਦੇ ਜੇ। ਪਰ ਤੁਹਾਨੂੰ ਸੱਪ ਬਾਰੇ ਪਤਾ ਹੋਣਾ ਚਾਹੀਦਾ ਹੈ। ਸੱਪ 'ਚ ਪਹਿਲਾ ਦੋਸ਼ ਕੀ ਹੈ? ਸੱਪੈ ਦੁੱਧ ਪਿਆਲੀਐ, ਵਿਉ ਮੁਖੋਂ ਸੱਟੈ। ਦੁੱਧ ਵਰਗਾ ਅੰਮ੍ਰਿਤ ਪੀ ਕੇ ਵੀ ਸੱਪ ਜਦੋਂ ਉਗਲੇਗਾ, ਉਹ ਜ਼ਹਿਰ ਹੋਏਗੀ। ਪਹਿਲੀ ਗੱਲ। ਦੂਜੀ ਗੱਲ, ਸੱਪ ਕੋਲ ਆਪਣਾ ਘਰ ਨਹੀਂ ਹੈਗਾ। ਉਹ ਹਮੇਸ਼ਾ ਚੂਹੇ ਦੀ ਖੁੱਡ ਤੇ ਕਬਜ਼ਾ ਕਰਦਾ ਹੈ, ਚੂਹੇ ਨੂੰ ਮਾਰ ਕੇ ਉੱਥੇ ਰਹਿੰਦਾ ਹੈ। ਸਾਡੇ 'ਚ ਬੜੇ ਲੋਕ ਨੇ, ਸਾਰਾ ਦਿਨ ਕਬਜ਼ੇ ਦੀ ਗੱਲ ਕਰਦੇ ਨੇ। ਆਹ ਮੱਲ ਲਵਾਂ ਮੈਂ, ਆਹ ਮੱਲ ਲਵਾਂ, ਉਹ ਖੋਹ ਲਵਾਂ, ਉਹਦੇ ਤੇ ਮੈਂ ਜਾ ਕੇ ਆਪਣਾ ਕਬਜ਼ਾ ਕਰ ਲਿਆਵਾਂ। ਇਹ ਸੱਪ ਦਾ ਕਰਮ ਹੈ, ਇਹ ਬੰਦੇ ਦਾ ਕਰਮ ਨਹੀਂ ਹੈ। ਚੰਗਾ ਖਾ ਕੇ ਮਾੜਾ ਬੋਲਣਾ ਸੱਪ ਦਾ ਕਰਮ ਹੈ। ਸਾਡੇ 'ਚ ਬੜੇ ਲੋਕ ਨੇ, ਚੰਗਾ ਖਾਂਦੇ ਨੇ, ਮਾੜਾ ਬੋਲਦੇ ਨੇ, ਸਾਰਾ ਦਿਨ ਲੋਕਾਂ ਦੀਆਂ ਜਾਇਦਾਦਾਂ ਦੇ ਉੱਤੇ ਆਪਣੀ ਨਜ਼ਰ ਰੱਖਦੇ ਨੇ। ਔਰ ਸਭ ਤੋਂ ਮਾੜੀ ਗੱਲ ਸੱਪ ਦੀ, ਸਰਪਨ ਹੋਏ ਕੇ ਔਤਰੈ ਜਾਏ ਉਪੰਨੇ ਖਾਏ। ਸੱਪਣੀ ਉਸ ਨੂੰ ਕਹਿੰਦੇ ਨੇ ਜਿਹੜੀ ਆਪਣੇ ਜੰਮੇ ਬੱਚਿਆਂ ਨੂੰ ਆਪ ਖਾ ਜਾਂਦੀ ਹੈ। ਤੇ ਸਾਧ ਸੰਗਤ ਜੀ, ਜਿਹੜੇ ਬੰਦੇ ਆਪਣੇ ਜਾਇਆਂ ਨੂੰ ਆਪ ਖਾ ਜਾਣ, ਤੁਸੀਂ ਉਹਨਾਂ ਤੋਂ ਕੀ ਆਸ ਕਰਦੇ ਹੋ ਵੀ ਉਹ ਤੁਹਾਡੇ ਤੇ ਰਹਿਮ ਕਰਨਗੇ, ਤੁਹਾਡਾ ਭਲਾ ਕਰਨਗੇ? ਸੱਪ ਦੀ ਉਮਰ ਬੜੀ ਲੰਬੀ ਹੈ, ਇਹ ਵੀ ਯਾਦ ਰੱਖਣਾ। ਇਹੋ ਜਿਹੇ ਬੰਦੇ ਛੇਤੀ ਮਰਦੇ ਨਹੀਂ ਹੁੰਦੇ। ਉਮਰ ਲੰਬੀ ਭੋਗਣਗੇ, ਚੰਗਾ ਖਾਣਗੇ, ਮਾੜਾ ਬੋਲਣਗੇ, ਲੋਕਾਂ ਦੇ ਕਬਜ਼ੇ ਕਰਨਗੇ, ਆਪਣਿਆਂ ਨੂੰ ਵੀ ਨਹੀਂ ਬਖਸ਼ਣਗੇ। ਇਹ ਕੌਣ ਨੇ? ਬਿਨ ਸਿਮਰਨ ਜੋ ਜੀਵਨ ਬਲਣਾ। ਤੁਹਾਨੂੰ ਉਹਦਾ ਲੱਗਦਾ ਵੀ ਇਹ ਬੰਦਾ ਪਾਠ ਨਹੀਂ ਕਰਦਾ ਜੀ, ਤਾਂ ਕੀ ਹੋਇਆ ਨਹੀਂ ਕਰਦਾ ਜੀ? ਪਰ ਯਾਦ ਰੱਖਿਓ, ਇੱਕ ਨਾ ਇੱਕ ਦਿਨ ਉਹਨੇ ਇਸ ਤਰ੍ਹਾਂ ਦੇ ਸੁਭਾਅ ਵਿੱਚ ਚਲੇ ਜਾਣਾ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਸ ਕਰਕੇ ਭਗਤੀ ਕਰੋ, ਇਸ ਕਰਕੇ ਉੱਠੋ, ਇਸ ਕਰਕੇ ਸਿਮਰਨ ਕਰੋ, ਇਸ ਕਰਕੇ ਪਾਠ ਕਰੋ ਵੀ ਤੁਸੀਂ ਬ੍ਰਹਮ ਗਿਆਨੀ ਹੋਣਾ ਹੈ। ਇਸ ਕਰਕੇ ਜ਼ਰੂਰ ਕਰਿਓ ਵੀ ਪਰਮਾਤਮਾ ਮੈਨੂੰ ਸੱਪ ਦੀ ਜੂਨੀ ਤੋਂ ਬਚਾਈਂ, ਮੈਨੂੰ ਸੱਪ ਵਾਲੇ ਕਰਮ ਤੋਂ ਬਚਾਈਂ, ਸੱਪ ਵਾਲੇ ਜੀਵਨ ਤੋਂ ਬਚਾਈਂ।
ਕਿ ਇਹੋ ਜਿਹਾ ਜੀਵਨ ਮੇਰਾ ਮਨੁੱਖ ਹੁੰਦਿਆਂ ਨਾ ਬਣ ਜਾਏ ਕਿ ਚੰਗਾ ਹੋ ਕੇ ਮਾੜਾ ਬੋਲਾਂ, ਹਰ ਵੇਲੇ ਮੈਂ ਲੋਕਾਂ ਦੀਆਂ ਥਾਵਾਂ ਤੇ ਕਬਜ਼ੇ ਕਰਾਂ ਤੇ ਆਪਣੇ ਜਾਇਆਂ ਨੂੰ ਵੀ ਖਾ ਜਾਵਾਂ। ਬੜੇ ਲੋਕ ਨੇ ਆ, ਤੁਸੀਂ ਬਾਹਰਲੇ ਮੁਲਕਾਂ 'ਚ ਵੇਖੋ, ਉਹ ਭੈਣ ਭਰਾ ਰਿਸ਼ਤੇਦਾਰ ਇੰਡੀਆ ਆਉਣ ਲਈ ਤਿਆਰ ਨਹੀਂ, ਕਿਉਂਕਿ ਆਪਣੇ ਹੀ ਖਾ ਗਏ ਉਹਨਾਂ ਨੂੰ। ਖਾਲਸਾ ਜੀ, ਤੁਸੀਂ ਤਾਂ ਕਿਸੇ ਦਾ ਹੱਕ ਵੀ ਨਹੀਂ ਸੀ ਮਾਰਦੇ ਹੁੰਦੇ। ਤੁਹਾਡਾ ਤੇ ਪਾਠ ਹੀ ਇਹ ਸੀ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ।